ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਜਦੋਂ ਝੋਨਾ ਗੋਭ ਤੇ ਆ ਜਾਂਦਾ ਹੈ, ਅਕਸਰ ਹੀ ਕਿਸਾਨ ਕਹਿੰਦੇ ਹੈ ਕਿ ਪੋਟਾਸ ਦੀ ਸਪਰੇਅ ਕਰ ਦਿਓ ਜੀ, ਪੋਟਾਸ ਦੀ ਸਪਰੇਅ ਕਰ ਦਿਓ। ਪਰ ਪੋਟਾਸ ਦਾ ਸਹੀ ਸਮਾਂ ਕਿਹੜਾ ਹੁੰਦਾ ਹੈ? ਕਈ ਕਿਸਾਨ ਵੀਰ ਕੀ ਕਰਦੇ ਆ ਕਿ ਜਦੋਂ ਇਸ ਤਰ੍ਹਾਂ ਝੋਨਾ ਨਿਸਾਰਾ ਲੈ ਲੈਂਦਾ ਹੈ, ਉਸ ਟਾਈਮ ਆਪਣਾ ਪੋਟਾਸ ਦੀ ਸਪਰੇਅ ਕਰ ਦਿੰਦੇ ਆ ਜਾਂ ਮਿਕਸ ਬੋਰਨ ਕਰਕੇ ਕਰਦੇ ਆ। ਤੇ ਦੋਸਤੋ, ਇਹ ਗਲਤੀ ਕਦੇ ਵੀ ਨਾ ਕਰੋ। ਜਦੋਂ ਝੋਨਾ ਆਪਣਾ ਗੋਭ ਦੇ ਵਿੱਚੋਂ ਬਾਹਰ ਆ ਗਿਆ, ਨਿਸਾਰੇ ਲੈ ਕੇ ਇਹ ਜਦੋਂ ਇਸ ਤਰ੍ਹਾਂ ਬਾਹਰ ਆ ਜਾਂਦਾ, ਉਸ ਟਾਈਮ ਆਪਾਂ ਸਪਰੇਅ ਨਹੀਂ ਕਰਨੀ। ਫਿਲਹਾਲ ਕੋਸ਼ਿਸ਼ ਕਰੋ ਕਿ ਜਦੋਂ ਇਸ ਤਰ੍ਹਾਂ ਉਹਨੇ ਬੂਰਾ ਚੱਕਿਆ ਹੋਇਆ, ਬੂਰੇ ਵਾਲੇ ਟਾਈਮ ਤੇ ਤਾਂ ਝੋਨੇ ਦੇ ਫਸਲ ਦੇ ਵਿੱਚ ਬਿਲਕੁਲ ਨਾ ਵੜੋ। ਬਾਏ ਦਾ ਵੇ, ਜੇ ਕੋਈ ਮਜਬੂਰੀ ਹੋ ਵੀ ਜਾਂਦੀ ਆਪਾਂ ਨੂੰ, ਕੋਈ ਬਿਮਾਰੀ ਐਸੀ, ਕੋਈ Blast ਆ ਗਿਆ, ਤੇ ਕੋਸ਼ਿਸ਼ ਕਰੋ ਤੜਕੇ 9 ਵਜੇ ਤੋਂ, ਮਾਰਨਿੰਗ 9 ਵਜੇ ਤੋਂ ਪਹਿਲਾਂ ਔਰ ਸ਼ਾਮ ਨੂੰ 4 ਵਜੇ ਤੋਂ ਬਾਅਦ ਸਪਰੇਅ ਕੀਤੀ ਜਾਵੇ ਤਾਂ ਬਹੁਤ ਬੈਸਟ ਰਹੂਗਾ, ਤਾਂ ਕਿ ਨੁਕਸਾਨ ਆਪਣਾ ਹੀ ਹੈ, ਕਿਸੇ ਹੋਰ ਦਾ ਨਹੀਂ। ਤੇ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਇਹ ਸਾਂਝੀ ਕਰਦੇ ਹਾਂ ਕਿ ਜਦੋਂ ਇਸ ਤਰ੍ਹਾਂ ਦਾ ਇਹ ਬੀੜਾ ਜਿਹਾ ਬਣਾ ਲੈਂਦਾ ਹੈ, ਗੋਭ ਭਰ ਲੈਂਦਾ ਹੈ, ਇਦੂੰ ਪਹਿਲਾਂ ਪਹਿਲਾਂ ਪੋਟਾਸ ਦੀ ਸਪਰੇਅ ਆਪਾਂ ਨੂੰ ਕਰ ਲੈਣੀ ਚਾਹੀਦੀ ਹੈ, ਤੇ ਜਿਹਦੇ ਨਾਲ ਆਪਣਾ ਵਜ਼ਨ ਵੀ ਬਹੁਤ ਬਣੂਗਾ। ਔਰ ਪੋਟਾਸ ਦਾ ਬਹੁਤ ਹੀ ਵੱਡਾ ਰੋਲ ਹੈ ਵਜ਼ਨ ਦੇਣ ਦੇ ਵਿੱਚ, ਝਾੜ ਦੇਣ ਦੇ ਵਿੱਚ, ਜਿਹੜਾ ਕਿ ਆਪਾਂ ਕਹਿ ਦਿੰਦੇ ਹਾਂ ਕਿ ਝਾੜ ਕਿਵੇਂ ਵੱਧਦਾ ਹੈ, ਸਭ ਤੋਂ ਵੱਡਾ ਰੋਲ ਪੋਟਾਸ ਦਾ ਹੈ। ਪੋਟਾਸ ਨੇ ਇਹਦੇ ਵਿੱਚ ਫਾਈਬਰ ਵੀ ਭਰਨੀ ਹੈ, ਇਹਨੂੰ ਵਜ਼ਨਦਾਰ ਵੀ ਕਰਨਾ ਹੈ, ਦਾਣੇ ਨੂੰ ਸੁਨੱਖਾ ਵੀ ਬਣਾਉਣਾ ਹੈ। ਤੇ ਨਿਸਾਰਾ ਹੋ ਕੇ ਜਦੋਂ ਜਿਹੜੀ ਕੋਈ ਸਪਰੇਅ ਹੁੰਦੀ ਹੈ, ਉਹ ਉਦੋਂ ਬਾਅਦ ਦੇ ਵਿੱਚ ਹੋਰ Fungicide ਨੇ ਜਿਹੜੇ ਟੈਕਨੀਕਲ ਨੇ, ਉਹ ਆਪਾਂ ਅੱਗੇ ਪਿਛਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ ਸੀਗਾ। ਤੇ ਹੋਰ ਵੀ ਇਸ ਤਰ੍ਹਾਂ ਦੇ ਕੋਈ ਟੋਟਕੇ ਨੇ, ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਔਰ ਲੰਮੇ ਸਮੇਂ ਤੱਕ ਬਣੇ ਰਹਿਣ ਵਾਸਤੇ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਡਾ ਪਿਆਰ ਸਾਡੇ ਨਾਲ ਔਰ ਤੁਹਾਡੇ ਵਿਚਾਰ ਆਪੋ ਆਪਸ ਦੇ ਵਿੱਚ ਸਾਂਝੇ ਕਰ ਸਕੀਏ। ਤੇ ਦੋਸਤੋ, ਮੈਂ ਆਹ ਵਾਲੀ ਪੋਟਾਸ 400 ml ਕਿੱਲੇ ਦੀ, ਏਕੜ ਦੀ ਡੋਜ਼ ਜਾਂ ਕਿੱਲੇ ਦੀ ਵੀ ਕਹਿ ਸਕਦੇ ਹਾਂ ਆਪਾਂ, ਇਹ ਮੈਂ ਯੂਜ਼ ਕਰ ਰਿਹਾ। ਤੇ ਇਹਦੇ ਨਾਲ ਜੇ ਕੋਈ ਵੀਰ ਬੋਰਨ ਪਾਉਣਾ ਚਾਹੁੰਦਾ ਹੋਵੇ ਤੇ 80 ਗ੍ਰਾਮ ਤੋਂ 100 ਗ੍ਰਾਮ ਤੱਕ ਬੋਰਨ ਆਪਾਂ ਯੂਜ਼ ਕਰ ਸਕਦੇ ਹਾਂ। ਤੇ ਦੋਸਤੋ, ਇਹ ਜਾਣਕਾਰੀ ਕਿਸ ਤਰ੍ਹਾਂ ਲੱਗੀ ਹੈ, ਕਮੈਂਟ ਦੇ ਜ਼ਰੀਏ ਜ਼ਰੂਰ ਸਾਂਝਾ ਕਰਿਆ ਕਰੋ ਔਰ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਕਿ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਭਰਾ ਹਨ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਇਸੇ ਦੇ ਨਾਲ ਹੀ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।